ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 6 ਤਰੀਕ ਸਪਟੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੋਬੜੀ ਸਾਹਿਬ ਤੋਂ ਕੁਝ ਆਪਣੇ ਮਸਲੇ ਆਪਣੇ ਕੁਰ ਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅਰਚਨਾ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ ਉਹਦੇ ਬਾਅਦ ਵਿੱਚ ਵਿਚਾਰ ਕਰਨ ਵਾਸਤੇ ਆਈਆਂ ਸੰਗਤ ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ ਪੋਲਿਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ ਪ੍ਰੈਸ਼ਰ ਕੁਝ ਖਾਸ ਚੁਨੇ ਬੰਦਿਆਂ ਕੋ ਕੀ ਅਸੀਂ ਬੋਰਡ ਠੀਕ ਤਰ੍ਹਾਂ ਨਾ ਚਲਾ ਸਕੀਏ ਸਿੱਖ ਪ੍ਰਤਿਨਿਧੀ ਬੋਰਡ ਇਸਟੈਂਡ ਜਨ ਕਿ ਜਦੀ ਸਥਾਪਨਾ 1981 ਚ ਹੋਈ ਸੀ ਉਦੋਂ ਤੋਂ ਇਹ 보ਡ ਚੱਲਦਾ ਆ ਰਿਹਾ ਵਾ ਵੇਖਿਆ ਜਾ ਰਿਹਾ ਕਿ ਕੁਝ ਪ੍ਰਭਾਵਸ਼ਾਲੀ ਬੰਦੇ ਇਸ 보ਡ ਨੂੰ ਡਿਸਟੈਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਸ ਬਾਰੇ ਵਿਚਾਰ ਕਰਨ ਵਾਸਤੇ ਅਸੀਂ ਗੁਰੂ ਰਾਮਦਾਸ ਦੀ ਨਗਰੀ ਸ੍ਰੀ ਅਕਾਲ ਤਖਤ ਤੇ ਆਏ ਨੇ ਤੇ ਅਸੀਂ ਆਪਣਾ ਸਿੰਘ ਸਾਹਿਬ ਨਾਲ ਵਿਚਾਰ ਵਿਮਰਸ਼ ਕਰਨਨੇ ਆ ਇਸ ਬਾਰੇ ਚ ਕੀ ਲੱਗਦਾ ਕਿ ਜਿਹੜੇ ਉੱਥੇ ਕੁਝ ਸਿੱਖ ਲੋ ਕਿ ਉਹਨਾਂ ਸਾਥ ਦੇ ਰਹੇ ਨੇ ਜਾਂ ਉੱਧਰ ਦੀ ਕਮਿਊਨਿਟੀ ਇਸ ਨੂੰ ਕਰ 90% ਜਿਹੜੀ ਸੰਗਤ ਹੈਗੀ ਆ ਨਾਰਥ-ਈਸਟ ਦੀ ਈਸਟਰਨ ਜ਼ੋਨ ਦੀ ਉਹ ਇਸ ਬੋਰਡ ਦੇ ਨਾਲ ਸਹਿਮਤ ਹੈ ਕੁਝ ਚਿੰਦ ਗਿਨੇ ਲੋਕ ਹੈ ਗਿਨੇ ਜਿਹੜੇ ਕਿ ਉਗਲਾਏ ਗਏ ਨੇ ਤੇ ਉਹ ਇਹ ਸਾਨੂੰ ਬੋਰਡ ਨੂੰ ਡਿਸਟੈਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਸੀਂ ਤੇ ਪੂਰੇ ਆਸ਼ੇਵਾਦੀ ਆ ਕਿ ਸਾਨੂੰ ਨਿਆਂ ਤੇ ਸਾਨੂੰ ਸਾਥ ਮਿਲੇਗਾ ਸਿੰਘ ਸਾਹਿਬ ਦਾ ਤੇ ਅਸੀਂ ਉਹਨਾਂ ਕੋਲ ਲੈ ਕੇ ਆਪਣਾ ਉਹਨਾਂ ਦਾ ਵਿਚਾਰ ਅੱਗੇ ਸੰਗਤਾਂ ਨੂੰ ਦੱਸਾਂਗੇ ਨਹੀਂ ਨਹੀਂ ਉਹ ਕੋਈ ਪੋਲਿਟੀਕਲ ਪਾਰਟੀ ਨਹੀਂ ਹੈ ਲੇਕਿਨ ਪੋਲਿਟੀਕਲ ਪਾਰਟੀ ਦਾ ਸਹਿਯੋਗ ਉਹਨਾਂ ਨੂੰ ਹੈਗਾ ਹੈ ਕੋਈ ਕੀ ਗੁਰਦੁਆਰੇ ਸਾਹਿਬ ਦੀ ਜ਼ਿੰਮੇਵਾਰੀ ਮੰਦ ਨੇ ਕੀ ਮੰਗਣਾ ਚਾਹੀਦਾ ਕੁਝ ਐਸਾ ਤਾਂ ਇਹ ਆ ਅਸੀਂ ਇਸ ਨੂੰ ਵਿਸਤਾਰ ਚ ਤੁਹਾਨੂੰ ਨਹੀਂ ਦੱਸ ਸਕਦੇ ਸਾਰੀਆਂ ਗੱਲਾਂ ਜੋ ਤੱਕ ਅਸੀਂ ਸਿੰਘ ਸਾਹਿਬ ਨਾਲ ਵਿਚਾਰਨਾ ਕਰ ਲਈਏ ਹਾਂਜੀ ਕੀ ਨਾਂ ਕੀ ਹੈ ਜੀ ਆਪ ਦਾ ਰਾਜ ਗੁਰਮੀਤ ਸਿੰਘ ਬਹੁਤ ਵਧੀਆ ਸਾ 2 वी ਬਣੇ ਅਦਾਸ ਸਿੱਖ ਪ੍ਰਿੰਸੀਪਲ ਬੋਰਡ ਈਸਟਰਨ ਜ਼ੋਨ ਦਾ ਪ੍ਰਧਾਨ ਜੋ ਕਿ ਰੀਸੈਂਟਲੀ ਨਿਖਤ ਕਿਤੇ ਗਏ ਨੇ ਸਾਡੇ ਪੁਰਾਣੇ ਪ੍ਰਧਾਨ ਸਾਹਿਬ ਦਲਜੀਤ ਸਿੰਘ ਸੇਠੀ ਜਿਨ੍ਹਾਂ ਨੇ 18 ਤਰੀਕ ਨੂੰ ਅਨ ਕਨਸਟੀਟਿਊਸ਼ਨਲ ਮੂਵ ਦੀ ਸਭਿਖੇ ਉਹਨਾਂ ਨਾਲ 182 ਮੈਂਬਰਾਂ 'ਚੋਂ 10 ਮੈਂਬਰ ਸਨ ਉਹਨਾਂ ਨੂੰ ਲੈ ਕੇ ਤੇ 20 ਪੰਜੀ ਸੰਗਤ ਸੀ ਨਾਲ ਲੈ ਕੇ ਅਨਕੰਸਿਨਡ ਮੂਵ ਕਰਕੇ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਨਿਬਲਿਤ ਕਰ ਦਿੱਤਾ ਸਾਰਿਆਂ ਨੂੰ ਬਰਖਾਸ ਕਰ ਦਿੱਤਾ ਉਤੋਂ ਦੇ ਆਪਣੀ ਨਵਾਂ ਬੋਰਡ ਬਣਾ ਲਿਆ ਸਾਨੂੰ ਜਿਹਨੂੰ ਇਹ ਗੱਲ ਦਾ ਅਪ੍ਰਸੰਹ ਪਤਾ ਲੱਗਾ ਸਾਡੇ ਸਕੱਟੀ ਸਾਹਿਬ ਨੇ 25 ਦਿਨਾਂ ਦੀ ਮੀਟਿੰਗ ਰੱਖੀ ਜਿਹੜੇ ਸਾਡੇ ਕੋਲ 182 ਜੋ 130 ਮੈਂਬਰ ਸਾਡੇ ਨਾਲ ਸੀ ਤੇ ਘਟੋ ਘੱਡ ਸਵਾ 300 ਦੇਗ ਸੰਗਤ ਸਾਡੇ ਨਾਲ ਸੀ ਸਾਰਿਆਂ ਨੇ ਮਿਲ ਕੇ ਅਸੀਂ ਉਤੇ ਇੱਕ ਫੈਸਲਾ ਲਿਆ ਕਿ ਜਿਹੜੇ ਦਲਜੀਤ ਸਿੰਘ ਜਿਨ੍ਹਾਂ ਨੇ ਅਨ ਕਨਸਟੀਟਿਊਸ਼ਨਲ ਮੂਵ ਮੂਵ ਕੀਤਾ ਆ ਉਹਨਾਂ ਨੂੰ 6 ਸਾਲਾਂ ਵਾਸਤੇ ਸੇਵਾ ਮੁਕ ਕਰ ਦਿੱਤਾ ਲੇਕਿਨ ਸੇਵਾ ਮੁਕ ਹੋਣ ਤੋਂ ਬਾਅਦ ਉਹ ਸਾਨੂੰ ਬੜਾ ਤੰਗ ਕਰਨੇ ਪੋਲਿਟੀਕਲ ਲੈਵਲ ਉਪਰ ਕੁਝ ਆਬਰਾ ਹੈਗੇ ਜਿਨ੍ਹਾਂ ਦਾ ਪ੍ਰੈਸ਼ਰ ਸਾਡੇ ਉਤੇ ਬਾਹਰੇ ਨੇ ਡੀਸੀ ਸਾਹਿਬ ਦਾ ਪ੍ਰੈਸ਼ਰ ਸਾਡੇ ਤੇ ਪਾ ਰਹੇ ਨੇ ਸਾਡੀ ਜਿਹੜੀ ਰੋਜ਼ ਦੀ ਜਿਹੜੀ ਲੁਕਆਫਟ ਹੈਗੀ ਗੁਰਦੁਆਰੇ ਦੀ ਉਹਦੇ ਵਿੱਚ ਪ੍ਰੋਬਲਮ ਸਾਰਿਆਂ ਸਾਥ ਕਦੀ ਕੋਸ਼ ਕਦੀ ਕੋਸ਼ ਆ ਕੇ ਸਾਨੂੰ ਵਿਗਨ ਪਾ ਰਹੇ ਬਹੁਤ ਜਿਆਦੇ ਇਸ ਕਰਕੇ ਅਸੀਂ ਆਪਣੀ ਅਰਜੀ ਲੈ ਕੇ ਸਿੰਘ ਸਾਹਿਬਾਂ ਕੋਲ ਆਏ ਹਾਂ ਘਰ ਤੱਕ ਦੇਖੇ ਸੁਣਾਈ ਹੋਵੇ ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜਾ ਸਿੱਖ ਬਰਾਦਰੀ ਜਿਹੜੀ ਹੈਗੀ ਹੈ ਮੋਟੇ ਪਰ ਸੇਕ ਆਪਾਂ ਹੈਗੇ ਆਂ ਸਾਮ ਵਿੱਚ ਸਾਡੀ ਮਿਲ ਜੁੜ ਕੇ ਚੱਲ ਦਿੰਦੇ ਅਸੀਂ ਇਹ ਵੀ ਚਾਹੁੰਦੇ ਆ ਅੰਮ੍ਰਿਤਪਾਲ ਸਿੰਘ ਜਿਹੜੇ ਡਿਗਰਗੜ ਹੈਗਾ ਉਹਨਾਂ 'ਤੇ ਵੀ ਬੜੀ ਅਨਿਆਇ ਹੋ ਰਿਹਾ ਆ ਉਹਨਾਂ ਵਾਸਤੇ ਵੀ ਸਾਰੀ ਸਿੱਖ ਸਮਾਜ ਮਿਲ ਕੇ ਕੁਝ ਕੀਤਾ ਜਾਵੇ ਉਹਨਾਂ ਦੀ ਰਿਹਾਈ ਦਾ ਬੰਦੋਬਸਤ ਕੀਤਾ ਜਾਵੇ ਇਹ ਆਪ ਸਭ ਅੱਗੇ ਬੇਨਤੀ ਆ ਉਮੀਦ ਹੈ ਕਿ ਆਪ ਸਭ ਸਾਡੀ ਬੇਨਤੀ ਨੂੰ ਸੰਗਤ ਤੱਕ ਪਹੁੰਚਾਓਗੇ ਤੇ ਸਾਡੀ ਮਦਦ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਗੇਲ ਸਿੰਘ ਬੋਰਡ ਈਸਟਰਨ ਜ਼ੋਨ ਮੈਨੇਜ ਕਰ ਰਿਹਾ ਆ ਦਾਸ ਸਦਨ ਦਾ ਪ੍ਰੈਜ਼ੀਡੈਂਟ ਆ ਸਾਡੇ ਵਰਕਿੰਗ ਮੈਂਬਰ ਸਾਹਿਬ ਜਵਿੰਦਰ ਸਿੰਘ ਜੀ ਸਾਡੇ ਸਖਤਕ ਸਾਹਿਬ ਹੋਰ ਸਾਡੇ ਮੈਂਬਰ ਆਏ ਨੇ ਲੇਕਿਨ ਉਹ ਸਾਨੂੰ ਤੰਗ ਕਰ ਰਹੇ ਨੇ ਉਹ ਕਹਿੰਦੇ ਉਹ ਜਿਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਆ ਆ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਉਹ ਚਾਹੁੰਦੇ ਨਹੀਂ ਵੀ ਉਹ ਚਾਹੁੰਦੇ ਸੀ ਸਾਨੂੰ ਫੇਰ ਹੀ ਸੇਵਾ ਵਿੱਚ ਜ਼ਬਰਦਸਤੀ ਲੈਣਾ ਚਾਹੁੰਦੇ ਨੇ ਜੋ ਕੀਮਤ ਤੋਂ ਅਨਕਨਸਟੀਟਿਊਸ਼ਨਲ ਮੂਵ ਆ ਇਹ ਸਾਨੂੰ ਗੁਵਾਰਾ ਨਹੀਂ ਗਾਉਂਦਾ ਪੋਲਿਟੀਕਲ ਹੈ ਇਹਦੇ ਜੋ ਪੈਸ਼ਰ ਵੀ ਪਾਉਂਦੇ ਪੋਲਿਟੀਕਲ ਪੈਸ਼ਰ ਉਹਨਾਂ ਕੋਲ ਹੈਗਾ ਕਿਉਂਕਿ ਉਹ ਡਿਸਪੋਰਸ ਨੇ ਨੇ ਗੁਆਟੀ ਦੇ ਰਹਿਣ ਵਾਲੇ ਨੇ ਇਸ ਕਰਕੇ ਉਹਨਾਂ ਕੋਲ ਪੋਲਿਟੀਕਲ ਪ੍ਰੈਸ਼ਰ ਹੈਗਾ ਉਸ ਤੋਂ ਮਤਲਬ ਉਹ ਸਾਨੂੰ ਉੱਤੇ ਪੋਲਿਟੀਕਲ ਪ੍ਰੈਸ਼ਰ ਲੈ ਕੇ ਲੇਕਿਨ ਉਹਨਾਂ ਨੂੰ ਇਹ ਪਤਾ ਨਹੀਂਗਾ ਕਿ ਅਸੀਂ ਗੁਰੂਗੋਵਾਰ ਸਾਹਿਬ ਨਾਲ ਸਿਰ ਦੇ ਸਕਦੇ ਆ ਜਾਂ ਸਿਰ ਲੈ ਵੀ ਸਕਦੇ ਆ ਰੋਡ 'ਤੇ ਸਾਨੂੰ ਕੋਈ ਸਿਪਾਹੀ ਬਣਾਉਂਦੀ ਕੋਸ਼ਿਸ਼ ਨਾ ਕਰੇ ਜੇ ਸਾਨੂੰ ਸਿਪਾਹੀ ਬੰਨਾ ਪਿਆ ਅਸੀਂ ਪਿੱਛੇ ਨਹੀਂ ਹਟਾਂਗੇ ਸਿਪਾਹੀ ਬਨ ਕੇ ਡਟਾਂਗੇ ਪੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਹੁਣੇ ਕਮੇਟੀ ਨੇ ਸਕੱਤਰ ਸਾਹਿਬ ਨੇ ਸਾਰੀ ਗੱਲ ਦੱਸੀ ਆ ਕਿ ਜਿਹੜੀ ਪਹਿਲਾਂ ਉੱਥੇ ਲੋਕ ਪ੍ਰਬੰਧਕ ਸੀਗੇ ਉਹ ਕਮੇਟੀ ਚੇਂਜ ਹੋ ਗਈ ਹੈ ਬਦਲ ਗਈ ਹੈ ਨਵਾਂ ਸਿਸਟਮ ਜਿਹੜਾ ਉਹ ਬਣ ਗਿਆ ਪਰ ਉਹ ਲੋਕ ਜਿਹੜੇ ਪਹਿਲਾਂ ਕਾਬਜ਼ ਸੀ ਉਹ ਹੁਣ ਇਹਨਾਂ ਨੂੰ ਉਥੋਂ ਦਾ ਪ੍ਰਬੰਧ ਚਲਾਉਣ ਨਹੀਂ ਦੇ ਰਹੇ ਉਹ ਚ ਇੰਟਰਫੇਅਰ ਕਰਦੇ ਆ ਕਿਸੇ ਵੀ ਤਰੀਕੇ ਨਾਲ ਜਿਵੇਂ ਇਹਨਾਂ ਨੂੰ ਦੱਸਿਆ ਭਾਵੇਂ ਸਰਕਾਰੀ ਦਬਾਅ ਪਾ ਕੇ ਲਾ ਲੋ ਜਾਂ ਬੰਦਿਆਂ ਦੇ ਰਾਹੀਂ ਕਿਸੇ ਵੀ ਤਰੀਕੇ ਨਾਲ ਜਿਹੜੇ ਨਾਲ ਕਿ ਇਹਨਾਂ ਦੇ ਪ੍ਰਬੰਧ ਦੇ ਵਿੱਚ ਇਹਨਾਂ ਨੂੰ ਖੱਲਣ ਪੈਦਾ ਹੁੰਦੀ ਹੈ ਤੇ ਇਹ ਅਜੈਦਰ ਸਾਹਿਬ ਕੋਲ ਜਿਹੜਾ ਮੰਗ ਪੱਤਰ ਲੈ ਕੇ ਆਏ ਆ ਇਹ ਡਿਮਾਂਡ ਲੈ ਕੇ ਇਹ ਆਏ ਆ ਵੀ ਜੈਦਰ ਸਰ ਇੰਟਰਫੇਅਰ ਕਰਨ ਉਹਦੇ ਵਿੱਚ ਇਥੋਂ ਕੋਈ ਨਾ ਕੋਈ ਜਿਹੜਾ ਸਿਸਟਮ ਆ ਉਹ ਬਣਾਉਣ ਜਿਹਦੇ ਨਾਲ ਉਹ ਲੋਕ ਜਿਹੜੇ ਇੰਟਰਫੇਅਰ ਕਰ ਰਹ ਦੂਸਰੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਇੱਕ ਇਹ ਵੀ ਇਸ਼ੂ ਠਾਹਿਆ ਗਿਆ ਸੀ ਵੀ ਜਿਹੜੀ ਕਮੇਟੀ ਆ ਅਮਰਤਾਰੀ ਕੋ ਕਿਛੇ ਰਿਕਾਰਡ ਤੱਕ ਦਾ ਹੁਕਮ ਆ ਜਿਹੜੀ ਕਮੇਟੀ ਆ ਉਹ ਅਮਰਤਾਰੀ ਹੋਣੀ ਚਾਹੀਦੀ ਵੈਸੇ ਸਾਰੇ ਮੈਂਬਰ ਅਮਰਤਾਰੀ ਨੇ ਜਿਹੜੇ ਇਹਨਾਂ ਨੇ ਸਕੱਤਰ ਸਾਹਿਬ ਬਣਾਏ ਨੇ ਇਹਨਾਂ ਦਾ ਅਮਰਤ ਨਹੀਂ ਛੱਕਿਆ ਹੋਇਆ ਪਰ ਇਹ ਅੱਜ ਅਮਰਤ ਇਥੋਂ ਕਹਿੰਦੇ ਵੀ ਛੱਕ ਕੇ ਅਸੀਂ ਜਾਵਾਂਗੇ ਉਹ ਕਿਛੇ ਦੇ ਗੱਲ ਤੱਕ ਦਾ ਹੁਕਮ ਆ ਉਸ ਹੁਕਮ ਦੇ ਪਹਿਲਾਂ ਦੇਣਾ ਜਿਹੜਾ ਉਹ ਹਰ ਤੱਕ ਦਾ ਫਰਜ਼ ਆ ਸੋ ਉਹ ਵੀ ਉਹਨਾਂ ਦਾ ਇੱਕ ਨਾਲ ਜਿਹੜਾ ਉਹ ਬਹਾਨਾ ਸੀਗਾ ਉਹ ਵੀ ਹੁਣ ਖਤਮ ਹੋ ਜਾਂਦਾ ਵਾ ਪਰ ਜੇਕਰ ਉਹਨਾਂ ਲੋਕਾਂ ਨੂੰ ਕੋਈ ਪ੍ਰੋਬਲਮ ਦੇ ਪੇਦਾ ਉਹਦਾ ਇਹ ਫਰਜ਼ਮੰਦ ਦਾ ਵੀ ਸ਼੍ਰੀ ਅਕਾਲ ਤਖਸਾਲ ਆਉਣ ਸਾਡੀ ਸਰਵੋੱਚਾ ਉੱਥੇ ਆ ਕੇ ਆਪਣਾ ਉਹ ਜਿਹੜਾ ਕੋਈ ਪ੍ਰੋਬਲਮ ਆ ਉਹ ਜ਼ਾਹਰ ਕਰਨ ਪਰ ਇਹਨਾਂ ਦੇ ਪ੍ਰਬੰਧ ਚ ਇੰਟਰਫੇਅਰ ਕਰਨਾ ਉਹ ਬੜਾ ਮਾੜਾ ਤੇ ਮੰਦ ਭਗਾ ਜੇ ਲੋੜ ਪੈਂਦੀ ਆ ਸਾਨੂੰ ਇਥੇ ਪੰਜਾਬ ਤੋਂ ਸਿੱਖ ਜਥੇਬੰਦੀਆਂ ਨੂੰ ਇਹਨਾਂ ਦੀ ਮਤਤ ਕਰਨ ਦੀ ਜੇ ਸਾਨੂੰ ਇਹ ਹੁਕਮ ਲਾਉਣਗੇ ਟਿਕੇ ਨਾਲ ਅਸੀਂ ਨਾਲ ਹਾਜ਼ਰ ਹਾਂ ਮਤ ਕਰਨ ਵਾਸਤੇ ਜੀ ਪੂਰੇ ਸਿਆਸੀ ਪਾਰਟੀਆਂ ਤੁਹਾਨੂੰ ਪਤਾ ਹੀ ਆ ਭਾਵੇਂ ਮੌਕੇ ਦੀ ਸਰਕਾਰ ਹੋਵੇ ਭਾਵੇਂ ਜਿਸ ਤਰ੍ਹਾਂ ਵੀ ਹੋਵੇ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਪਰ ਇਹਨਾਂ ਦਾ ਇੰਟਰਫੇਅਰ ਕਰਨਾ ਫਰਜ਼ ਨਹੀਂ ਬਣਦਾ ਸਿਆਸੀ ਲੋਕਾਂ ਦਾ ਖਾਸ ਕਰਕੇ ਕਿ ਧਾਰਮਿਕ ਕਰਦੇ ਨਾ ਮਕਸਦ ਅਸਲ ਦੇ ਵਿੱਚ ਇਹੀ ਹੈ ਵੀ ਗੁਰੂ ਘਰ ਤੇ ਕਾਬਜ਼ ਹੋਣਾ ਗੁਰੂ ਘਰ ਦੇ ਪ੍ਰਬੰਧ ਨੂੰ ਆਪਣੇ ਹੇਠ ਲੈਣਾ ਉੱਥੇ ਆਪਣੇ ਹਿਸਾਬ ਨਾਲ ਪ੍ਰਬੰਧ ਚਲਾਉਣੇ ਜਿਵੇਂ ਕਿ ਹੋ ਰਿਹਾ ਹੌਲੀ ਹੌਲੀ ਹੋ ਰਿਹਾ ਵੀ ਗੁਰੂ ਘਰਾਂ ਦੇ ਵਿੱਚ ਜਿਹੜੀ ਆਰਐਸਐਸ ਕੁਝ ਪੈਨ ਕਰ ਰਹੀ ਆ ਸਿਰਕਸੇ ਤਰੀਕੇ ਨਾਲ ਜਿਹਦੀ 500 ਦੀਆਂ ਸ਼ਕਤੀਆਂ ਨੇ ਕੁਝ ਭੈੜ ਕਰ ਰਹੀਆਂ ਨੇ ਸੋ ਉਹਨਾਂ ਦਾ ਵੀ ਉਹੀ ਮਕਸਦ ਹੈ ਆਸ ਅੱਜ ਅਕਾਲ ਤਖਤ ਸਭ ਤੋਂ ਬਿਲਕੁਲ ਹਰ ਸਿੱਖ ਨੂੰ ਆਸ ਹੁੰਦੀ ਹੈ ਜੀ ਤੇ ਜੈਦਰ ਸਾਹਿਬ ਜਿਹੜਾ ਉਹ ਸਖਤ ਫੈਸਲੇ ਲੈਣਗੇ ਦੇ ਵਾਸਤੇ ਇਹਨਾਂ ਦਾ ਬੰਨਦਾ ਜਿਹੜਾ ਸਾਥ ਆਉ ਦੇਣਗੇ ਧੰਨਵਾਦ ਜੀ ਧੰਨਵਾਦ ਜੀ